Majha Farm YouTube channel ਤੇ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਪਿੰਡ bachiwind, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵੀਰ ਜੀ। ਅੱਜ ਦੀ ਵੀਡੀਓ ਵੀਰ ਜੀ ਤੁਹਾਨੂੰ ਟੋਟਲ ਤਿੰਨ ਪਸ਼ੂ, ਜਿਸ ਜਿਸ ਦੇ ਵਿੱਚ ਵੀਰ ਜੀ ਦੋ ਮੱਝਾਂ, ਇੱਕ ਗੱਭਣ ਮੱਝ ਵੀਰ ਜੀ ਝੋਟੀ ਤੇ ਇੱਕ ਮੱਝ ਸੂਈ ਸਵਾਈ ਜਿਹਦੇ ਥੱਲੇ ਅੱਠ ਕਿਲੋ ਦੁੱਧ ਹੈ ਤੇ ਇੱਕ ਗਾਂ ਵੀਰ ਜੀ ਬਿਲਕੁਲ ਤਾਜ਼ੀ ਹੁਣੇ ਸੂਈ ਜਿਹਨੇ ਜ਼ੋਰ ਵੀ ਨਹੀਂ ਜੇ ਸੁੱਟੀ ਹੋਈ। ਹੁਣ ਵੀ ਕਰਦੇ ਹਾਂ ਵੀਰ ਜੀ ਧਰਮ ਵੀਰ ਧਰਮੇ ਉਹਨਾਂ ਦੇ ਨਾਲ ਗੱਲਬਾਤ ਤੇ ਤੁਹਾਨੂੰ ਤਿੰਨਾਂ ਪਸ਼ੂਆਂ ਬਾਰੇ ਲੈ ਕੇ ਦਿੰਦੇ ਹਾਂ ਇਕੱਲੇ ਇਕੱਲੇ ਪੂਰੇ ਪੂਰੇ ਰੇਟ ਬਾਰੇ ਡਿਟੇਲ। ਹੋਰ ਧਰਮ ਸਿੰਘ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ।
ਹਾਂਜੀ ਵੀ ਸਭ ਤੋਂ ਪਹਿਲਾਂ ਆਪਣਾ ਪਿੰਡ ਦਾ ਨਾਮ ਦੱਸ ਦਿਓ।
bachiwind।
ਪਿੰਡ bachiwind, ਧਰਮ ਸਿੰਘ ਵਪਾਰੀ।
ਹਾਂਜੀ।
ਹਾਂਜੀ, ਫੋਨ ਨੰਬਰ ਵਗੈਰਾ ਉੱਤੇ ਆਪ ਲਾ ਦਾਂਗੇ ਨਾ।
ਫੋਨ ਨੰਬਰ ਆਹੋ
ਫੋਨ ਨੰਬਰ ਵੀਰ ਜੀ ਵੀਰ ਜੀ ਆਂਦੇ ਵੀ ਚਲੋ ਇਹਨਾਂ ਨੂੰ ਯਾਦ ਨਹੀਂ ਹੈ, ਦੂਸਰੇ ਭਾਜੀ ਨੇ ਘਰੇ ਨਹੀਂ ਹੈਗੇ, ਤੇ ਆਪਾਂ ਉੱਤੇ ਸਕਰੀਨ ਤੇ ਲਾ ਦਾਂਗੇ। ਠੀਕ ਹੈ ਜੀ। ਇਹ ਵੀਰ ਜੀ ਮੱਝ ਦੀ ਕੀ ਡਿਟੇਲ 'ਚ ਕਿੰਨਾ ਜਦੋਂ ਥੱਲੇ ਦੇ ਹੋਣਾ?
ਇਹ ਸਾਢੇ ਅੱਠ ਕਿਲੋ।
ਸਾਢੇ ਅੱਠ ਕਿਲੋ ਦੁੱਧ ਤਿਆਰ ਆ। ਤੇ ਵੀਰ ਜੀ ਕਿੱਦਾਂ ਮਿਲਦੀ ਜੀ ਮੱਝ ਇਹ? ਬੱਚਾ ਨਹੀਂ ਮਗਰ ਹੈਗਾ?
ਨਹੀਂ, ਬੱਚਾ ਨਹੀਂ ਹੈਗਾ।
ਤੇ ਪਹਾੜੇ ਤੇ ਮਿਲਦੀ ਆ।
ਹਾਂਜੀ।
ਠੀਕ ਹੈ ਜੀ। ਕਿੰਨਵੇਂ ਸੂਏ ਹੋਊਗੀ ਇਹ?
ਪੂਰੇ ਹੋਊ ਦੂਜੇ ਤੀਜੇ।
ਥੋੜ੍ਹਾ ਉੱਚੀ ਬੋਲੋ।
ਦੂਜੇ ਤੀਜੇ।
ਤੀਜੇ ਤੀਜੇ ਨਹੀਂ, ਥੋੜ੍ਹਾ ਜ਼ਿਆਦਾ ਸੋਇਆ ਜਾਂ ਮੱਝ ਵੀਰ ਜੀ। ਕਿੰਨਵੇਂ ਵੀਰ ਜੀ ਆਖਿਆ ਜੇ?
ਤੀਜੇ ਚੌਥੇ ਹੋਊਗੀ।
ਇਹ ਤੁਹਾਨੂੰ ਮਤਲਬ ਜਿਹਨੇ ਘਰ ਵਾਲੇ ਦਿੱਤੀ ਆ ਚੌਥੇ ਜੇ ਚੌਥੇ ਦੱਸ ਕੇ ਦਿੱਤੀ ਆ। ਬਾਕੀ ਵੀਰ ਜੀ ਤੁਸੀਂ ਜਿਹੜੇ ਵੀਰ ਨੇ ਖਰੀਦਣੀ ਆ, ਆਪਣੀ ਸੋਚ ਸਮਝ ਨਾਲ ਵੀਰ ਜੀ ਖਰੀਦੋ। ਬਾਕੀ ਚੌਥਾ ਗਿਣ ਲਓ, ਪੰਜਵਾਂ ਗਿਣ ਲਓ, ਚਾਹੇ ਤੀਸਰਾ ਗਿਣ ਲਓ, ਤੁਸੀਂ ਆਪਣਾ ਦੁੱਧ ਚੋ ਕੇ ਤਸੱਲੀ ਕਰਕੇ ਪਸ਼ੂ ਖਰੀਦਣਾ। ਤੇ ਇਹਦਾ ਵੀਰ ਜੀ ਹੁਣ ਮੌਕੇ ਦੁੱਧ ਜਿਹੜਾ ਵਾ ਸਾਢੇ ਕੁ ਅੱਠ ਲੀਟਰ ਤਿਆਰ ਆ।
ਹਾਂਜੀ।
ਪਹਾੜੇ ਤੇ ਮਿਲਦੀ ਦੋਵੇਂ ਟਾਈਮ।
ਪਹਾੜੇ ਤੇ।
ਖੋਲ ਕੇ ਚਲਾਓ ਮਾੜਾ, ਖੋਲਿਓ ਵੀਰ ਜੀ, ਕਰਿਓ ਚੈੱਕ। ਆ ਵੀਰ ਜੀ ਨੱਕ ਮਾੜਾ ਜਿਹਾ ਇੱਕ ਸਾਈਡ ਤੋਂ ਕੀ ਟੁੱਟਾ ਦਾ ਵਾ?
ਹੂੰ, ਨੱਕ ਪਈ।
ਤੇ ਕੋਈ ਪੱਠੇ ਪੁੱਠੇ ਖਾਣ ਸਮੱਸਿਆ ਤਾਂ ਨਹੀਂ ਕਿਸੇ ਚੀਜ਼ ਤਰ੍ਹਾਂ ਦੀ?
ਨਾ ਨਾ, ਫੁੱਲ ਖਾਂਦੀ।
ਹਾਂ ਵੀਰ ਜੀ ਕਰੋ ਚੈੱਕ ਪਾਸ। ਸਾਢੇ ਕੁ ਅੱਠ ਲੀਟਰ ਦੋਵਾਂ ਟਾਈਮਾਂ ਦਾ ਵੀਰ ਜੀ ਨਾਲ ਦੁੱਧ ਆਖਿਆ ਬਈ ਮੌਕੇ ਤੇ ਜਿਹੜਾ ਤਿਆਰ ਆ। ਘੁਮਾ ਦਿਓ, ਘੁਮਾ ਦਿਓ, ਲੈ ਲੈ ਇੱਧਰ ਨੂੰ, ਲੈ ਲੈ ਵਾਪਸ ਲੈ। ਬਾਕੀ ਵੀਰ ਜੀ ਕੱਦ ਕਾਠ ਦੀ ਖੁੱਲੀ ਹੈ ਮੱਝ। ਨਾ ਗੱਭਣ ਵੀਰ ਜੀ ਕਿੱਦਾਂ ਜੇ?
ਗੱਭਣ ਟੀਕਾ ਭਰਾ ਹੈਗਾ, ਗਰੰਟੀ ਨਹੀਂ।
ਕਿੰਨਾ ਕੁ ਚਿਰ ਹੋ ਗਿਆ? ਇੱਕ ਮਹੀਨਾ ਲਗਭਗ ਵੀਰ ਜੀ ਆਨੰਦ ਆ ਵੀ ਸੀਮਨ ਦਿੱਤੇ ਨੂੰ ਹੋ ਗਿਆ। ਬਾਕੀ ਵੀਰ ਜੀ ਕੋਈ ਚੈੱਕ ਨਹੀਂ ਕਰਾਈ ਅਜੇ, ਗਰੰਟੀ ਨਹੀਂ ਹੈ ਕੋਈ ਇਸ ਚੀਜ਼ ਦੀ। ਬਾਕੀ ਦੁੱਧ ਜਿਹੜਾ ਵਾ ਮੌਕੇ ਦੇ ਸਾਢੇ ਕੁ ਅੱਠ ਲੀਟਰ ਦੋਵਾਂ ਵੇਲਿਆਂ ਦਾ ਜਿਹੜਾ ਉਹ ਤਿਆਰ ਹੋਊਗਾ। ਬਾਕੀ ਵੀਰ ਜੀ ਅੱਡਰ ਦੀ ਕੁਆਲਿਟੀ ਤੁਸੀਂ ਆਪ ਵੇਖ ਲਓ। ਇਹਦਾ ਵਿੱਚ ਕੀ ਮੁੱਲ ਕਰਦੇ ਜੇ?
ਇਹਦਾ ਮੁੱਲ ਕਰਦੇ ਅਠਤਾਲੀ ਹਜ਼ਾਰ।
ਅਠਤਾਲੀ ਨਹੀਂ, ਆਪਾਂ ਲੈਣ ਦੇਣ ਵਾਲੀ ਗੱਲ ਕਰੀਏ, ਜਿਹੜਾ ਕੋਈ ਭੈਣ ਭਰਾ ਕੇ ਘਰ ਚਾਹ ਪਾਣੀ ਵਾਲਾ ਵੀ ਹੁੰਦਾ ਲੋੜਵੰਦ।
ਚਲੋ ਹੋ ਜੂ ਕੋਈ ਮਾਨ ਤਾਨ ਬਾਅਦ ਚ।
ਪੰਤਾਲੀ ਦੀ ਕਰ ਦਈਏ? ਪੰਤਾਲੀ ਦੀ ਹਾਂ ਨਾ ਕਰ ਦਈਏ ਆਪਾਂ।
ਚਲੋ ਠੀਕ।
ਠੀਕ ਹੈ ਜੀ।
ਠੀਕ ਹੈ।
ਹਾਂ ਜੀ ਵੀਰ ਜੀ, ਪੰਤਾਲੀ ਦੀ ਵੀਰ ਜੀ ਹੋਣਾ ਕਿਹਾ ਵੀ ਅਸੀਂ ਛੱਡ ਦਾਂਗੇ। ਅੱਡਰ ਦੀ ਕੁਆਲਿਟੀ ਵੀਰ ਜੀ ਇੱਕ ਵਾਰ ਨੇੜੇ ਤੋਂ। ਚਵਾਈ ਵੀਰ ਜੀ ਕਿੱਦਾਂ ਜੇ, ਪੋਲੀ ਕਿ ਜਾਂ ਟਾਇਟ ਤਾਂ ਨਹੀਂ ਬਿਲਕੁਲ ਜ਼ਿਆਦਾ?
ਦਵਾਈ ਠੀਕ ਹੈ।
ਠੀਕ ਆ। ਗਾਂ ਲੈ ਵੀਰ ਜੀ ਇੱਧਰ ਆ ਜਾਓ। ਇਹਦਾ ਵੀਰ ਜੀ ਗਾਂ ਕਿੰਨੇ ਸੂਏ ਜੇ?
ਤੀਜੇ ਕੁ ਹੋਊਗੀ।
ਤੀਜੇ ਕੁ ਦੇ ਲਗਭਗ ਤੁਹਾਨੂੰ ਘਰਦਿਆਂ ਤੀਜੇ ਕਰਕੇ ਦਿੱਤਾ ਹੀ ਹੈ।
ਹਾਂ, ਤੀਜੇ।
ਪਿੱਛੇ ਬੱਚਾ ਕੀ ਜੇ?
ਵੱਛਾ ਵਾ।
ਅੱਜ ਸਵੇਰੇ ਸੂਈ ਜੇ ਜੀ?
ਹਾਂਜੀ।
ਅੱਛਾ, ਵੱਛਾ ਮਗਰ ਆਇਆ ਜੀ।
ਹਾਂਜੀ।
ਜੇਰ ਸੁੱਟੀ ਕਿ ਨਹੀਂ ਜੀ?
ਨਹੀਂ, ਹੋਰ ਨਹੀਂ ਸੱਟੀ।
ਜੋਰੇ ਜੇ ਵੀਰ ਜੀ, ਵੀਰ ਜੀ ਆਂਦੇ ਵੀ ਨਹੀਂ ਸੁੱਟੀ। ਬਾਕੀ ਵੀਰ ਜੀ ਤੁਸੀਂ ਦੂਸਰੇ ਮੰਨ ਲਓ ਜਾਂ ਤੀਸਰੇ ਮੰਨ ਲਓ, ਵੀਰ ਜੀ ਨੇ ਆਂਦੇ ਵੀ ਸਾਨੂੰ ਮਤਲਬ ਘਰਦਿਆਂ ਨੇ ਜਿਹੜੀ ਉਹ ਦੂਸਰੇ ਕਰਕੇ ਦਿੱਤੀ ਹੈ। ਬਾਕੀ ਤੀਸਰੇ ਜਾਂ ਚੌਥੇ ਤੁਸੀਂ ਆਪਣੀ ਸੋਚ ਮੁਤਾਬਕ ਵੇਖ ਲਓ। ਪਿਛਲਾ ਵੀ ਦੁੱਧ ਤਾਂ ਦੱਸਿਆ ਉਹਨਾਂ ਨੇ ਕੋਈ ਕਿੰਨਾ ਕੁ?
ਦੁੱਧ ਬਾਰਾਂ ਤੇਰਾਂ ਕਿਲੋ ਭਰੂ।
ਬਾਰਾਂ ਤੇਰਾਂ ਕਿਲੋ ਵਾਲੀ ਹੈਗੀ ਆ।
ਹਾਂ।
ਠੀਕ ਹੈ ਵੀਰ ਜੀ। ਤੇ ਇਹਦਾ ਮੁੱਲ ਆਪਣਾ, ਇਹਦਾ ਵੀਰ ਜੀ ਕੀ ਮੰਗਦੇ ਜੀ?
ਇਹਦਾ ਮੰਗਦੇ ਬੱਤੀ।
ਬੱਤੀ ਹਜ਼ਾਰ ਰੁਪਈਆ। ਨਹੀਂ ਮਾਨਤਾਨ ਕਰੀਏ ਕੋਈ?
ਚਲੋ ਮੌਕੇ ਤੇ ਹੋ ਜਾਊ, ਕੋਈ ਨਹੀਂ।
ਜੈ ਜੈ ਜੀ ਕਰਦੀ ਆਪਾਂ। ਨਹੀਂ, ਆਪਾਂ ਹੁਣੇ ਹੀ ਕਰ ਦਈਏ ਮੌਕੇ ਤੇ।
ਹੁਣ ਤੁਸੀਂ ਦੱਸੋ।
ਸਤਾਈ ਦੀ ਕਰ ਦਿਓ।
ਚਲੋ ਠੀਕ।
ਠੀਕ ਹੈ ਜੀ। ਹਾਂ, ਸਤਾਈ ਦੀ ਜਾਣ ਦਿਓ। ਬਾਕੀ ਆਪੇ ਧਰਮ ਵੀਰ ਜੀ ਨੂੰ ਫੋਨ ਨੰਬਰ ਦੇ ਦਾਂਗੇ, ਉਹਨਾਂ ਜਿਹੜੇ ਵੀਰ ਨੇ ਫੋਨ ਕਰਨਾ ਗੱਲਬਾਤ ਉਹਨਾਂ ਨਾਲ ਕਰ ਲਊਗਾ ਉਹ। ਬਾਕੀ ਵੀਰ ਜੀ ਆਪ ਘਰੇ ਨਹੀਂ ਵੀਰ ਜੀ ਹੁਣੀ ਹੈਗੇ ਤੇ ਵੀਰ ਉਹਨਾਂ ਦਾ ਸ਼ੁ- ਵੱਡਾ ਵੀਰ ਆ ਤੇ ਇਹ ਚਲੋ ਕੈਮਰੇ ਸਾਹਮਣੇ ਆਏ ਨੇ। ਤੇ ਬਾਕੀ ਜਿਹੜੀ ਵੀ ਗੱਲ ਤੁਸੀਂ ਫੋਨ ਨੰਬਰ ਤੁਹਾਨੂੰ ਲਾ ਦਾਂਗੇ, ਤੁਸੀਂ ਉਹਨਾਂ ਨਾਲ ਗੱਲ ਕਰ ਲਿਓ। ਠੀਕ ਹੈ ਜੀ। ਸਤਾਈ ਹਜ਼ਾਰ ਵੀਰ ਜੀ ਉਹਨਾਂ ਨੇ ਕਿਹਾ ਵੀ ਛੱਡ ਦਾਂਗੇ। ਕੋਈ ਦਸ ਬਾਰਾਂ ਲੀਟਰ ਵਾਲੀ ਆ ਵੀਰ ਜੀ ਹੈਗੀ ਹੈ ਗਾਂ। ਇਹਦਾ ਵੀਰ ਜੀ ਕਿੰਨੇ ਸੂਏ ਝੋਟੀ ਏ?
ਝੋਟੀ ਹੋਣੀ ਹੈ ਦੂਜੇ ਦੀ।
ਦੂਜੇ ਤੀਜੇ। ਖੋਲ੍ਹ ਕੇ ਚਲਾਓ ਮਾੜਾ ਜਿਹਾ, ਖੋਲ੍ਹੋ। ਇੱਕ ਵੀਰ ਜੀ ਇਹ ਕੱਚੀ ਕਿੰਨੀ ਕੁ ਜੀ?
ਕੱਚੀ ਲੈ ਜੂ ਦਸ ਦਿਨ।
ਦਸ ਕੁ ਦਿਨ ਵੀਰ ਜੀ। ਵੀਰ ਜੀ ਨੇ ਆਖਿਆ ਨੀਲੀ ਰਾਵੀ ਦਾ ਵੀਰ ਜੀ ਕ੍ਰਾਸ ਵਿੱਚ ਤੇ ਦੂਸਰੇ ਜਾਂ ਤੀਸਰੇ ਵੇਖ ਲਓ ਤੁਸੀਂ। ਵੀਰ ਜੀ ਨੇ ਕਹਿੰਦੇ ਆ ਵੀ ਸਾਡੇ ਲੋ ਤੇ ਦੂਸਰੇ ਸੂਏ ਹੀ ਹੈ ਝੋਟੀ ਤੇ ਦਸ ਕੁ ਦਿਨ ਕੱਚੀ ਹੈ। ਤੇ ਬਾਕੀ ਪੁੱਛਦੇ ਵੀਰ ਜੀ ਨੇ ਕੀ ਡਿਮਾਂਡ ਕਰਦੇ ਇਹਦੀ, ਖੋਲ ਕੇ ਚਲਾ ਕੇ ਵੀ ਦਿਖਾਉਣੇ।
ਮਾੜਾ
ਕਰੋ ਵੀਰ ਜੀ ਚੈੱਕ ਪਾਸ। ਤੀਸਰੇ ਕੁ ਸੂਏ ਲੱਗ ਇਹਨਾਂ ਨੇ ਵੀਰ ਜੀ ਆਖੀ ਹੈ ਮੈਂ ਦਸ ਪੰਦਰਾਂ ਦਿਨ ਵੀਰ ਜੀ ਖੜਦੀ ਹੈ ਜੀ।
ਹਾਂਜੀ, ਦਸ ਹੀ।
ਚਲਾ ਲੰਮੀ ਜਾ ਉਧਰ ਉਧਰ ਚਲਾਓ, ਲੰਮੀ ਚਲਾਓ, ਲੰਮੀ ਚਲਾਓ। ਕਰੋ ਵੀਰ ਜੀ ਅੱਡਰ ਦੀ ਕੁਆਲਿਟੀ ਚੈੱਕ ਪਾਸ, ਥਣਾਂ ਦੀ ਕੁਆਲਿਟੀ। ਦਸ ਕੁ ਦਿਨ ਵੀਰ ਜੀ ਨੇ ਆਖਿਆ ਵੀ ਕੱਚੀ ਹੈ। ਘੁਮਾ ਦਿਓ, ਲੈ ਆਓ, ਲੈ ਆਓ, ਲੈ ਆਓ, ਲੈ ਆਓ ਇੱਧਰ ਨੂੰ। ਇਹਦਾ ਵੀਰ ਜੀ ਕੀ ਮੁੱਲ ਕਰਦੇ ਜੇ?
ਇਹਦਾ ਮੁੱਲ ਕਰਦੇ ਸਾਢੇ ਪੰਜ, ਪੈਂਹਠ।
ਪੈਂਹਠ ਹਜ਼ਾਰ ਰੁਪਈਆ।
ਹਾਂਜੀ।
ਨਹੀਂ, ਆਪਾਂ ਲੈ ਆਈਏ ਟਿਕਾਣੇ ਨੂੰ ਵੀ।
ਚਲੋ ਕੋਈ ਨਹੀਂ, ਹੋ ਟਿਕਾਣੇ ਬਾਕੀ।
ਬਾਕੀ ਵੀਰ ਜੀ ਤੁਸੀਂ ਧਰਮੇ ਵੀਰ ਹੋਣਾ ਨਾਲ ਵੱਡੇ ਦੇ ਨਾਲ ਗੱਲ ਕਰ ਲਿਓ। ਫੋਨ ਨੰਬਰ ਵੀਰ ਜੀ ਉਹਨਾਂ ਦੇ ਉੱਤੇ ਲਾ ਦਾਂਗੇ ਤੇ ਕੋਈ ਅਠਵੰਜਾ ਅਠਵੰਜਾ ਲਾ ਕੇ ਆਪਾਂ ਛੱਡ ਦਈਏ ਸੱਠ ਸੁੱਠ ਤੇ। ਠੀਕ ਹੈ ਜੀ।
ਕੋਈ ਗੱਲ ਨਹੀਂ।
ਹਾਂ, ਬਾਕੀ ਵੀਰ ਜੀ ਤੁਸੀਂ ਫੋਨ ਤੇ ਗੱਲ ਕਰ ਲਿਓ, ਜਿਹੜੀ ਵੀ ਗੱਲ ਕਰਨੀ ਇਹਨਾਂ ਦੇ ਵੀਰ ਜੀ ਵੱਡੇ ਵੀਰ ਜੀ ਉਹਨਾਂ ਨੇ ਕਰਨੀ ਉਹਨਾਂ। ਬਾਕੀ ਮੰਗ ਦੇ ਵੀਰ ਜੀ ਪੈਂਹਠ ਹਜ਼ਾਰ ਝੋਟੀ ਦੀ ਕੀਤੀ ਹੈ, ਪਰ ਬਾਕੀ ਅੱਗੋਂ ਜੋ ਵੀ ਤੁਸੀਂ ਫੋਨ ਤੇ ਗੱਲ ਕਰੋਗੇ ਉਹਨਾਂ ਵੀਰ ਜੀ ਇਹਨਾਂ ਦੇ ਨਾਲ ਕਰ ਲਿਓ। ਥਣ ਦੀ ਵੀਰ ਜੀ ਕੁਆਲਿਟੀ ਨੇੜੇ ਤੋਂ ਵੇਖ ਲਓ, ਫੇਸ ਦੀ ਕੁਆਲਿਟੀ ਵੀਰ ਜੀ ਵੇਖ ਲਓ, ਨੀਲੀ ਰਾਵੀ ਦੇ ਕ੍ਰਾਸ ਵਿੱਚ ਹੈ। ਕੋਈ ਦਸ ਪੰਦਰਾਂ ਦਿਨ ਵੀਰ ਜੀ ਕੱਚੀ ਹੈ ਜੀ। ਬਾਕੀ ਵੀਰ ਜੀ ਗਾਂ ਨੂੰ ਆਪਾਂ ਚਲਾ ਕੇ ਨਹੀਂ ਦਿਖਾ ਸਕੇ, ਥੋੜਾ ਬੱਚੇ ਦਾ ਕਰਦੀ ਤੇ ਬਾਕੀ ਵੀਰ ਜੀ ਇੱਕ ਕੁਆਲਿਟੀ ਗਾਂ ਦੀ ਵੀ ਚੈੱਕ ਕਰ ਲਓ। ਤੇ ਅੱਜ ਸਵੇਰੇ ਵੀ ਸੂਈ ਹੈ ਨਾ? ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ, ਤੈਨੂੰ ਘੁਮਾ ਦਿਓ। ਬਾਕੀ ਥਣਾਂ ਦੇ ਵੀਰ ਜੀ ਬਿਲਕੁਲ ਮੁੱਠੀ ਵਾਲਾ ਮੋਟਾ ਥਣ ਦਾ, ਫੇਸ ਦੀ ਕੁਆਲਿਟੀ ਵੇਖ।
ਠੀਕ ਹੈ ਜੀ। ਬਾਕੀ ਤੁਸੀਂ ਵੀਰ ਜੀ ਉਹਨਾਂ ਨਾਲ, ਧਰਮਵੀਰ ਉਹਨਾਂ ਨਾਲ ਗੱਲ ਕਰ ਲਿਓ, ਸਾਰੇ ਤੁਹਾਨੂੰ ਪਸ਼ੂਆਂ ਬਾਰੇ ਕੱਲੀ ਕੱਲੀ ਰੇਟ ਬਾਰੇ ਉਹ ਜ਼ਿਆਦਾ ਡਿਟੇਲ ਦੇ ਦੇਣਗੇ। ਜਿੰਨਾ ਕੁ ਉਹਨਾਂ ਦੱਸਿਆ ਸੀ, ਉਸੇ ਹਿਸਾਬ ਨਾਲ ਦੱਸ। ਠੀਕ ਹੈ ਜੀ ਕਿਸਾਨ ਵੀਰੋ, Majha Faram YouTube channel ਤੇ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਵਾਸਤੇ ਧੰਨਵਾਦ ਜੀ। ਸਾਰਿਆਂ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਧੰਨਵਾਦ।